ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਜੀ, ਪਿਓਰ ਕਾਟਨ ਦੇ ਸੂਟ ਹੋਣਗੇ, ਵਿਦਆਊਟ ਲਾਈਨਿੰਗ ਹੋਣਗੇ, ਸਾਰੇ ਪ੍ਰਿੰਟ ਸੂਟ ਨੇ, ਆਲ ਓਵਰ ਸੂਟ ਨੇ। ਬਹੁਤ ਘੱਟ ਰੇਟ ਦੇ ਵਿੱਚ ਤੁਹਾਨੂੰ ਫੈਬਰਿਕ ਹੈ ਜੀ ਜਿਹੜੀ ਬਹੁਤ ਵਧੀਆ ਮਿਲੂਗੀ। ਤੁਸੀਂ ਇੱਕ ਇੱਕ ਸਿੰਗਲ ਸੂਟ ਕਲਰ ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਆਰਡਰ ਕਰਕੇ ਦੇਖੋ ਜੀ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂਗਾ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਸੂਟ ਇਹ ਕੁਛ ਮੈਚਿੰਗ ਹੋਣਗੇ ਜੀ, ਜ਼ਿਆਦਾ ਤਾਂ ਮੈਚਿੰਗ ਹੀ ਨੇ। ਜੇ ਵੀ ਆਲ ਓਵਰ ਹੋਇਆ ਤਾਂ ਮੈਂ ਤੁਹਾਨੂੰ ਦੱਸ ਦੂੰਗੀ। ਚਲੋ ਜੀ, ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਤੇ ਇੱਕ ਆਪਾਂ ਨਿਊ ਚੈਨਲ ਬਣਾਇਆ ਜੀ ਆਰਕੇ ਬੁਟੀਕ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ, ਨਾਲੇ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਆਪਾਂ ਸੂਟਾਂ ਦੀ ਵੀਡੀਓ ਤੇ ਪਾ ਸਕੀਏ। ਚਲੋ ਜੀ, ਉਹ ਤੇ ਵੀਡੀਓ ਆਪਾਂ ਪਾਉਂਦੇ ਵੀ ਆ, ਸਵੇਰੇ ਮੈਂ 8 ਤੋਂ 9 ਵਜੇ ਦੇ ਵਿੱਚ ਵਿੱਚ ਉਹ ਤੇ ਵੀਡੀਓ ਪਾਉਂਦੀ ਹਾਂ। ਪਲੀਜ਼ ਜਿਹੜੇ ਵੀ ਮੇਰੇ ਵਿਊਵਰਸ ਇਹ ਵੀਡੀਓ ਦੇ ਚੈਨਲ ਤੇ ਵੀਡੀਓ ਦੇਖਦੇ ਨੇ ਤੇ ਉਹ ਤੇ ਵੀ ਤੁਸੀਂ ਜ਼ਰੂਰ ਦੇਖਿਆ ਕਰੋ ਜੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਰਿਆਂ ਤੋਂ ਪਹਿਲਾ ਸੂਟ ਹੈਗਾ ਇਸ ਤਰ੍ਹਾਂ ਦਾ ਫਰੋਜ਼ੀ ਕਲਰ ਹੈ, ਤੁਹਾਨੂੰ ਮੈਚਿੰਗ ਸੂਟ ਮਿਲੂਗਾ। ਇਹਦੀ ਨਾ ਡਿਜ਼ਾਈਨਿੰਗ ਪਹਿਲਾਂ ਕਰਸ਼ ਕਾਟਨ ਦੇ ਵਿੱਚ ਆਈ ਸੀਗੀ, ਕਰਸ਼ ਚਨੂਨ ਦੇ ਵਿੱਚ, ਸੌਰੀ ਜੀ, ਉਹ ਸੂਟ ਪੈਂਦਾ ਸੀਗਾ ਕੋਸਟਲੀ। ਇਹਦੀ ਹੁਣ ਸੇਮ ਜਿਹੜੀ ਪ੍ਰਿੰਟਿੰਗ ਹੈ, ਸੇਮ ਡਿਜ਼ਾਈਨਿੰਗ ਹੈ, ਇਹ ਹੁਣ ਪਿਓਰ ਕਾਟਨ ਦੇ ਵਿੱਚ ਆ ਗਈ ਜੀ। ਦੇਖੋ, ਕਾਟਨ ਵੀ ਤੁਹਾਨੂੰ ਇਹ ਨਹੀਂ ਹੈਗਾ ਵੀ ਆਪਾਂ ਇਸ ਤਰ੍ਹਾਂ ਸਿੰਪਲ ਦੇ ਦਾਂਗੇ। ਦੇਖੋ, ਇਸ ਤਰ੍ਹਾਂ ਕੰਨੀ ਵਾਲੀ ਕਾਟਨ ਮਿਲੂਗੀ ਤੁਹਾਨੂੰ, ਨਾ ਇਹਦਾ ਕੋਈ ਲਾਂਭਾ ਆਊਗਾ ਆਪਾਂ ਨੂੰ, ਮੁਲਾਇਮ ਮੁਲਾਇਮ ਦੇਸੀ ਘਿਓ ਵਰਗੀ ਕਾਟਨ ਮਿਲੂਗੀ। ਦੇਖੋ, ਦੇਖੋ, ਦੇਖੀ ਸਲਵਾਰ 'ਚ ਕਿੰਨੇ ਵਲ ਪਏ ਪਏ ਨੇ। ਪਲੀਜ਼ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇਗਨੋਰ ਕਰਿਓ, ਮੈਥੋਂ ਲੱਤ ਨਾਲ ਇੰਨਾ ਜ਼ਿਆਦਾ ਖੜ੍ਹ ਕੇ ਪ੍ਰੈਸ ਵਗੈਰਾ ਨਹੀਂ ਹੁੰਦੀ। ਦੇਖੋ ਜੀ, ਇਹਦੇ ਵਿੱਚ ਤਿੰਨ ਕਲਰ ਮਿਲ ਜਾਣਗੇ ਤੁਹਾਨੂੰ, ਜੋ ਵੀ ਕਲਰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇੱਕ ਕਲਰ ਇਹਦੇ ਵਿੱਚ ਰਹੂਗਾ, ਮੇਰਾ ਖਿਆਲ ਦੋ ਹੀ ਕਲਰ ਰਹਿ ਗਏ, ਇੱਕ ਮਸਟਰਡ ਕਲਰ ਸੀਗਾ, ਉਹ ਵੀਡੀਓ ਤੋਂ ਪਹਿਲਾਂ ਹੀ ਸੇਲ ਹੋ ਗਿਆ ਜੀ। ਤਿੰਨ ਕਲਰ ਸੀਗੇ, ਮੈਂ ਤਾਂ ਹੀ ਤਿੰਨ ਕਲਰ ਬੋਲੇ ਆ ਵੀਡੀਓ 'ਚ। ਦੇਖੋ ਜੀ, ਇੱਕ ਕਲਰ ਹੈਗਾ ਇਹ ਵਾਲਾ, ਬਹੁਤ ਸੋਹਣੀ ਤੁਹਾਨੂੰ ਫੈਬਰਿਕ ਮਿਲੂਗੀ ਇਹ। ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ, ਗਾਜਰੀ ਗਾਜਰੀ ਕਲਰ ਹੈ, ਬਹੁਤ ਸੋਹਣਾ। ਇਸ ਤਰ੍ਹਾਂ ਦੀ ਇਹਦੇ ਵਿੱਚ ਤੁਹਾਨੂੰ ਹਲਕੀ ਜਿਹੀ ਨਾ ਇਹਦੇ ਵਿੱਚ ਇਸ ਤਰ੍ਹਾਂ ਦੀ ਲਾਈਨਿੰਗ ਸਲਵਾਰ ਦੇ ਵਿੱਚ ਸੈਲਫ ਪ੍ਰਿੰਟ ਮਿਲੂਗਾ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1000 ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਇਹ ਨਾ ਕਿਹੋ ਤੁਸੀਂ ਹਨਾ ਵੀ ਤੁਸੀਂ ਜਾਂ ਇਹਨਾਂ ਦੇ ਕਾਟਨ ਦੇ ਸੂਟ ਨੇ, ਪ੍ਰਾਈਸ ਜ਼ਿਆਦਾ ਕਰਤਾ ਵੀ ਹੁਣ ਰੇਟ ਘੱਟ ਰਹੇ ਨੇ। ਦੇਖੋ ਜੀ, ਜਿਹਾ ਜਿਹਾ ਹਨਾ ਮਾਲ ਹੋਊਗਾ, ਉਹੋ ਜਿਹਾ ਮੁੱਲ ਹੋਊਗਾ। ਜਿਹੜੀਆਂ ਚੀਜ਼ਾਂ ਦੇ ਰੇਟ ਘਟੇ ਹੋਏ ਨੇ, ਆਪਾਂ ਉਹਨਾਂ ਦੇ ਆਪ ਹੀ ਘਟਾ ਕੇ ਪਾ ਦਿੰਦੇ ਹਾਂ। ਪਰ ਜਿਹੜੀ ਚੀਜ਼ ਵਧੀਆ ਹੋਊਗੀ ਜੀ, ਉਹਦਾ ਹਨਾ ਕੋਈ ਰੇਟ ਨਹੀਂ ਘੱਟ ਹੋਣਾ। ਜਿਹੜੀ ਵਧੀਆ ਚੀਜ਼ ਆਪਾਂ ਗਰੰਟੀ ਨਾਲ ਦੇਵਾਂਗੇ, ਉਹ ਆਪਾਂ ਫਿਰ ਵੀ ਮੈਂ ਬਹੁਤ ਜ਼ਿਆਦਾ ਕੰਟਰੋਲ ਦੇ ਵਿੱਚ ਰੱਖ ਕੇ ਰੇਟ ਨੇ ਜਿਹੜੇ ਤੁਹਾਨੂੰ ਸ਼ੋਅ ਕਰਦੀ ਹਾਂ ਵੀਡੀਓ ਦੇ ਵਿੱਚ। ਦੇਖੋ ਜੀ, ਅੱਜ ਵਾਲੇ ਸੂਟ ਨੇ ਜਿਹੜੇ 1000 ਰੁਪਏ ਦੇ ਵਿੱਚ ਰਹਿਣਗੇ। ਦੇਖੋ ਜੀ, ਇੱਕ ਇਸ ਤੋਂ ਬਾਅਦ ਡਿਜ਼ਾਈਨਿੰਗ ਦਾ ਫਰਕ ਆ ਗਿਆ ਜੀ, ਫੈਬਰਿਕ ਸੇਮ ਰਹੂਗੀ। ਇਹਦੇ ਵਿੱਚ ਇਸ ਤਰ੍ਹਾਂ ਹਲਕੀ ਲਾਈਨਿੰਗ ਮਿਲੂਗੀ ਤੁਹਾਨੂੰ, ਇਸ ਤਰ੍ਹਾਂ ਦੀ ਪ੍ਰਿੰਟਿੰਗ ਮਿਲੂਗੀ। ਇਹ ਹੈਗਾ ਪਿੰਕ ਕਲਰ, ਦੇਖੋ ਜੀ, ਪਿੰਕ ਤੇ ਆਫ ਵਾਈਟ the combination ਹੈ। ਇਹਦੇ ਨਾਲ ਇਸ ਤਰ੍ਹਾਂ ਦੀ ਪਿੰਕ ਕਲਰ ਦੀ ਮਿਲੂਗੀ ਜੀ ਸਲਵਾਰ।
ਇਹਦੇ ਵਿੱਚ ਕਲਰ ਮਿਲ ਜਾਣਗੇ ਜੀ ਤੁਹਾਨੂੰ ਤਿੰਨ ਇਸ ਡਿਜ਼ਾਈਨ ਦੇ ਵਿੱਚ। ਇੱਕ ਕਲਰ ਹੈਗਾ ਇਸ ਤਰ੍ਹਾਂ ਦਾ ਪੀਚ ਬਾਵਾ ਕਲਰ ਦਾ, ਬਹੁਤ ਲਾਈਟ ਪੀਚ ਜਿਹਾ, ਇਹ ਬਾਵਾ ਕਲਰ ਬੋਲਦੇ ਨੇ। ਇੱਕ ਬਾਵਾ ਕਲਰ ਵੀ ਥੋੜਾ ਡਾਰਕ ਹੁੰਦਾ, ਇਹ ਲਾਈਟ ਹੈ। ਦੇਖੋ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਇਹਦੀ ਰਹੂਗੀ ਜੀ। ਇਸ ਤਰ੍ਹਾਂ ਇਹਦੇ ਨਾਲ ਆਪਾਂ ਰੱਖੀ ਹੈ ਜੀ ਸਲਵਾਰ। ਸਾਰੇ ਸੂਟ ਨੇ ਜਿਹੜੇ ਅੱਜ ਵਾਲੇ 1000 ਰੁਪਏ ਦੇ ਵਿੱਚ ਰਹਿਣ ਵਾਲੇ ਨੇ। ਤੀਸਰਾ ਕਲਰ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ। ਕਲਰ ਨੇ ਜਿਹੜੇ ਸਾਰੇ ਆਪਣੇ ਸਿੰਪਲ ਸੋਬਰ ਜਿਹੇ ਕਲਰ ਨੇ, ਬਹੁਤ ਵਧੀਆ ਸਰਦਾਰੀ ਲੁੱਕ ਦੇ ਕਲਰ ਨੇ ਜੀ। ਦੇਖੋ ਇਸ ਤਰ੍ਹਾਂ ਦੇ ਬਹੁਤ, ਦੇਖੋ ਜੀ, ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ, ਇਹਦੇ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਹਲਕਾ ਹਲਕਾ ਮੁਲਾਇਮ ਮੁਲਾਇਮ ਸੂਟ ਹੈ ਇਹ, ਕੋਈ ਇਹਦਾ ਨਹੀਂ ਪਤਾ ਲੱਗਦਾ, ਬਿਲਕੁਲ ਲਾਈਟ weight fabric ਰਹੂਗੀ ਜੀ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੇ ਨਾਲ ਆਪਾਂ ਰੱਖੀ ਹੈ ਜੀ ਸਲਵਾਰ। ਇਹਦੇ ਵਿੱਚ ਆ ਗਏ ਜੀ ਤਿੰਨ ਕਲਰ। ਸਾਰੇ ਸੂਟਾਂ ਦੇ ਆਪਾਂ ਤਿੰਨ ਤਿੰਨ ਕਲਰ ਲਏ ਸੀ ਜੀ, ਬਾਕੀ ਕੁਝ ਮੈਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ, ਐਦਾਂ ਹੀ ਸੇਲ ਹੋ ਗਏ ਵੀਡੀਓ ਤੋਂ ਪਹਿਲਾਂ ਹੀ। ਦੇਖੋ ਜੀ, ਇੱਕ ਡਿਜ਼ਾਈਨ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਮਸਟਰਡ ਕਲਰ, ਇਹ ਸਿੰਗਲ ਸੂਟ ਹੈ। ਇਹ ਡਿਜ਼ਾਈਨ ਦੇ ਵਿੱਚ ਮੈਨੂੰ ਇਹੀ ਕਲਰ ਜ਼ਿਆਦਾ ਵਧੀਆ ਲੱਗਿਆ, ਮਹਿੰਦੀ ਮਸਟਰਡ ਜਿਹਾ ਕਲਰ ਹੈ ਇਹ, ਨਾ ਜ਼ਿਆਦਾ ਪ੍ਰੋਪਰ ਮਸਟਰਡ ਹੀ ਹੈ, ਨਾ ਕਾਲਾ ਮਹਿੰਦੀ ਵੀ ਹੈ, ਇਸ ਤਰ੍ਹਾਂ ਦਾ ਮਹਿੰਦੀ ਮਸਟਰਡ ਜਿਹਾ ਕਲਰ ਹੈ। ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਮਹਿੰਦੀ ਕਲਰ ਦੀ ਰੱਖੀ ਹੈ ਜੀ ਸਲਵਾਰ। ਸਾਰੇ ਸੂਟਾਂ ਦੇ ਪ੍ਰਾਈਸ ਸੇਮ ਰਹਿਣਗੇ ਜੀ। 1000 ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ। ਕੋਈ ਤੁਹਾਨੂੰ ਸ਼ਹਿਰ ਤੋਂ ਫੜਨ ਦੀ ਲੋੜ ਨਹੀਂ, ਕਿਸੇ ਵੀ ਤੁਸੀਂ ਪਾਰਸਲ ਵਾਲੇ ਨੂੰ ਵਗੈਰਾ ਨੂੰ ਕਿਸੇ ਨੂੰ 1 ਰੁਪਈਆ ਦੇਣ ਦੀ ਲੋੜ ਨਹੀਂ। ਤੁਸੀਂ ਆਰਡਰ ਕਰਕੇ ਆਪਣਾ ਸੂਟ ਹੈ ਜਿਹੜਾ ਬੁੱਕ ਕਰੋ, ਪੇਮੈਂਟ ਕਰਕੇ 1000 ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ। ਇੱਕ ਆਪਣੇ ਕੋਲੇ ਆ ਗਿਆ ਜੀ ਦੂਸਰੀ ਡਿਜ਼ਾਈਨਿੰਗ ਹੈ। ਦੇਖੋ, ਇਸੇ ਪ੍ਰਾਈਸ ਦੇ ਵਿੱਚ ਇਹ ਨਾ ਇਸ ਤਰ੍ਹਾਂ ਦੀ ਫਲਾਵਰ ਪ੍ਰਿੰਟਿੰਗ ਰਹਿਣਗੇ ਇਹਨਾਂ ਦੇ। ਦੇਖੋ, ਮੈਂ ਤੁਹਾਨੂੰ, ਬਹੁਤ ਸੋਹਣਾ ਫਰੋਜ਼ੀ ਕਲਰ ਹੈ ਇਹਦਾ, ਬਹੁਤ ਸੋਹਣੀ ਪਿਆਰੀ ਜਿਹੀ ਪ੍ਰਿੰਟਿੰਗ ਹੈ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਜੀ ਤੁਹਾਨੂੰ। ਇਹਦੇ ਨਾਲ ਨਾ ਜਿਹੜੀ ਵੀ ਸਲਵਾਰ ਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਹੈ ਜੀ, ਫਲਾਵਰ, ਸ਼ਰਟ ਦੇ ਵਿੱਚ ਫਲਾਵਰ ਬਣੇ ਹੋਏ ਨੇ, ਪ੍ਰਿੰਟਿੰਗ ਸੇਮ ਪ੍ਰਿੰਟਿੰਗ ਰੋਜ਼ ਦੇਖੋ ਇਹਦੇ ਵਿੱਚ ਤੁਹਾਨੂੰ ਦਿਖੂਗੀ ਸੈਲਫ ਪ੍ਰਿੰਟ ਸਲਵਾਰ ਦੇ ਵਿੱਚ। ਦੇਖੋ, ਇਹਦੇ ਵਿੱਚ ਇੱਕ ਫਰੋਜ਼ੀ ਕਲਰ ਹੋ ਗਿਆ ਜੀ, ਦੂਸਰਾ ਕਲਰ ਹੋ ਗਿਆ ਇਸ ਤਰ੍ਹਾਂ ਦਾ ਪਿੰਕ ਕਲਰ। ਸਾਰੇ ਜਿਹੜੇ ਕਲਰ ਨੇ ਬਹੁਤ ਵਧੀਆ ਨੇ। ਹੁਣ ਪਤਾ ਕੀ, ਆਪਾਂ ਘਰ ਦੇ ਵਿੱਚ ਸਾਰਾ ਦਿਨ ਲਾਈਟ ਕਲਰ ਵੀ ਨਹੀਂ ਪਾ ਸਕਦੇ, ਹੈ ਨਾ? ਦੇਖੋ ਜੀ, ਹੁਣ ਆਪਾਂ ਕੰਮ ਕਰਨੇ ਹੁੰਦੇ ਨੇ, ਇੰਨੀ ਗਰਮੀ ਹੈ, ਫਿਰ ਲਾਈਟ ਕਲਰ ਜੀ ਜ਼ਿਆਦਾ ਹੈ ਨਾ, ਫਿਰ ਉਹਦੇ ਮਾੜਾ ਮੋਟਾ ਦਾਗ ਲੱਗ ਗਿਆ, ਕੁਛ ਹੋ ਗਿਆ, ਇਸ ਕਰਕੇ ਤਾਂ ਆਪਾਂ ਥੋੜੇ ਜਿਹੇ ਜਿਹੜੇ ਹੈ ਨਾ ਵੀ ਨਾਰਮਲ ਰੇਂਜ ਦੇ ਵਿੱਚ ਸੂਟ ਹੁੰਦੇ ਨੇ, ਜਿਹੜੇ ਆਪਾਂ ਡੇਲੀ ਘਰ ਦੇ ਵਿੱਚ ਰੂਟੀਨ ਯੂਜ਼ ਕਰਨੇ ਨੇ, ਉਹ ਮੈਂ ਤਾਂ ਕਰਕੇ ਥੋੜੇ ਜਿਹੇ ਡਾਰਕ ਕਲਰ ਲੈ ਲੈਂਦੀ ਹਾਂ। ਵੈਸੇ ਤਾਂ ਮੈਂ ਥੋੜੇ ਜਿਹੇ ਲਾਈਟ ਕਲਰ ਹੀ ਜ਼ਿਆਦਾ ਲਾਈਕ ਕਰਦੀ ਹਾਂ, ਜੇ ਆਪਾਂ ਕੋਈ ਆਉਣ ਜਾਣ ਵਾਸਤੇ, ਪ੍ਰੋਗਰਾਮ ਵਾਸਤੇ ਲੈਣੇ ਹੋਣ। ਦੇਖੋ ਜੀ, ਇਸ ਤਰ੍ਹਾਂ ਦਾ ਇੱਕ ਕਲਰ ਇਹ ਮਿਲੂਗਾ ਤੁਹਾਨੂੰ, ਇਹ ਵੀ 1000 ਰੁਪਏ ਦੇ ਵਿੱਚ ਮਿਲੂਗਾ। ਮੈਂ ਤੁਹਾਨੂੰ ਦੁਬਾਰਾ ਤੋਂ ਰਿਪੀਟ ਦੇ ਵਿੱਚ ਚੱਕਦੀ ਹਾਂ, ਜੇ ਤੁਹਾਨੂੰ ਫਿਰ ਵੀ ਕੋਈ ਕਨਫਿਊਜ਼ਨ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ ਜੀ ਮੈਸੇਜ ਕਰਕੇ। ਦੇਖੋ ਜੀ, ਇੱਕ ਕਲਰ ਫਰੋਜ਼ੀ ਹੋ ਗਿਆ, ਇਹਦੇ ਵਿੱਚ ਕਿੰਨਾ ਸੋਹਣਾ ਲੱਗ ਰਿਹਾ, ਪਿਆਰਾ ਪਿਆਰਾ ਕਲਰ ਹੈ। ਸਾਰੇ ਸੂਟਾਂ ਦਾ ਪ੍ਰਾਈਸ ਸੇਮ ਰਹੂਗਾ ਜੀ।
ਦੇਖੋ ਜੀ, ਇੱਕ ਡਿਜ਼ਾਈਨ ਇਹ ਆ ਗਿਆ। ਹਰ ਤਰ੍ਹਾਂ ਦੀ ਇਹਦੇ ਵਿੱਚ ਡਿਜ਼ਾਈਨਿੰਗ ਹੈ ਜੀ। ਜੋ ਵੀ ਡਿਜ਼ਾਈਨਿੰਗ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਜਿਹੜੇ ਕਲਰ ਆਪਾਂ ਵੀਡੀਓ ਦੇ ਵਿੱਚ ਦਿਖਾ ਦਿੱਤੇ ਨੇ ਜੀ, ਸਾਰੇ ਕਲਰ ਅਵੇਲੇਬਲ ਨੇ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਤੁਸੀਂ ਜਲਦੀ ਜਲਦੀ ਸੂਟਾਂ ਦੇ ਆਰਡਰ ਕਰ ਲਿਆ ਕਰੋ। ਪ੍ਰਿੰਟ ਸੂਟਾਂ ਦੇ ਬਾਅਦ ਦੇ ਵਿੱਚ ਕਲਰ ਨੇ ਜਿਹੜੇ ਫਿਰ ਮੁਸ਼ਕਲ ਹੋ ਜਾਂਦੀ ਹੈ ਜੀ। ਹੁਣ ਜਿਹਦਾ ਪਹਿਲਾਂ ਸਾਡੇ ਕੋਲੇ ਆਰਡਰ ਆ ਗਿਆ ਜੀ, ਪੇਮੈਂਟ ਆ ਗਈ, ਅਸੀਂ ਉਹਦੇ ਲਈ ਇਹ ਸੂਟ ਬੁੱਕ ਕਰ ਦਿੰਦੇ ਹਾਂ। ਦੂਜੀਆਂ ਭੈਣਾਂ ਬਾਅਦ ਦੇ ਵਿੱਚ ਵਿਚਾਰੀਆਂ ਪੁੱਛਦੀਆਂ ਰਹਿ ਜਾਂਦੀਆਂ ਨੇ। ਇਸ ਕਰਕੇ ਪਲੀਜ਼ ਦੇਖੋ, ਬਹੁਤ ਪਿਆਰੇ ਕਲਰ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਸਾਰੇ ਬਿਨਾਂ ਲਾਈਨਿੰਗ ਤੋਂ ਸੂਟ ਰਹਿਣਗੇ ਜੀ। ਕਿਸੇ ਸੂਟ ਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਬਹੁਤ ਵਧੀਆ ਗਰੰਟੀ ਵਾਲੀ ਫੈਬਰਿਕ ਮਿਲੂਗੀ ਜੀ ਤੁਹਾਨੂੰ। ਤੁਹਾਡੇ ਕੋਲ ਸੂਟ ਪਹੁੰਚਣ ਤੇ ਪਤਾ ਲੱਗ ਜੂਗਾ। ਤੁਸੀਂ ਸਿੰਗਲ ਸੂਟ ਹੈ ਜਿਹੜਾ ਆਰਡਰ ਕਰਕੇ ਦੇਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆਪਾਂ ਤੋਂ ਸੂਟ ਹੈ ਜਿਹੜਾ ਆਪਦਾ ਤਸੱਲੀ ਕਰਕੇ ਅੱਗੇ ਤੋਂ ਆਪਣਾ ਆਰਡਰ ਹੈ ਜਿਹੜਾ ਚਲਵਾ ਸਕਦੇ ਹੋ।
ਆਹ ਦੇਖ ਲੈ।
ਚਲੋ ਜੀ, ਮੈਂ ਤੁਹਾਨੂੰ 8-9 ਸੂਟ ਦਿਖਾ ਦਿੱਤੇ ਨੇ। ਅਲੱਗ-ਅਲੱਗ ਪ੍ਰਿੰਟਿੰਗ ਰਹੂਗੀ ਜੀ, ਅਲੱਗ-ਅਲੱਗ ਡਿਜ਼ਾਈਨ ਰਹਿਣਗੇ। ਸਾਰੇ ਸੂਟ ਅੱਜ ਨੇ ਜਿਹੜੇ ਮੈਚਿੰਗ ਹੀ ਸੂਟ ਰਹਿਣਗੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਹੁਣ ਇਹ ਨਹੀਂ, ਇਹਨਾਂ ਦੇ ਥੋੜ੍ਹਾ ਜਿਹਾ ਪ੍ਰਾਈਜ਼ ਜ਼ਿਆਦਾ ਹੀ ਸੀ ਜੀ। ਹੁਣ ਥੋੜ੍ਹਾ ਜਿਹਾ ਕਾਟਨ ਫੈਬਰਿਕ ਦੇ ਪ੍ਰਾਈਜ਼ ਨੇ ਜਿਹੜੇ ਲੈਸ ਹੋ ਰਹੇ ਨੇ, ਇਸ ਕਰਕੇ ਮੈਂ ਤਾਂ ਉਸ ਤੋਂ ਵੀ ਲੈਸ ਕਰਕੇ ਪਾਉਂਦੀ ਹਾਂ ਜੀ। ਤੁਹਾਨੂੰ ਪਤਾ ਹੀ ਹੈ, ਹੈ ਨਾ, ਸਾਰੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਇਆ ਹੈ। ਸਾਰੇ ਕਿਤੇ ਤੁਸੀਂ ਬੁਟੀਕਾਂ ਵਾਲਿਆਂ ਦੇ ਰੇਟ ਦੇਖੇ ਹੋਏ ਨੇ ਜੀ। ਆਪਾਂ ਸਭ ਤੋਂ ਨਾਰਮਲ ਰੇਂਜ ਦੇ ਵਿੱਚ ਸੂਟ ਨੇ ਜਿਹੜੇ ਰੱਖਦੇ ਹਾਂ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਤੁਸੀਂ ਇਹ ਟੈਨਸ਼ਨ ਨਾ ਕਰਿਆ ਕਰੋ ਵੀ ਖਨੀ ਜੇ ਇਹਨਾਂ ਦੇ ਰੇਟ ਘੱਟ ਨੇ, ਖਨੀ ਇਹਨਾਂ ਦੀ ਫੈਬਰਿਕ ਨਹੀਂ ਵਧੀਆ ਹੋਣੀ ਜਾਂ ਇਹਨਾਂ ਦਾ ਸੂਟ ਖਰਾਬ ਹੋ ਜਾਊਗਾ। ਇੱਦਾਂ ਦੀ ਕੋਈ ਗੱਲ ਨਹੀਂ ਹੋਊਗੀ। ਸਾਰਿਆਂ ਕੋਲੇ ਸੇਮ ਫੈਬਰਿਕ ਹੀ ਹੁੰਦੀ ਹੈ। ਤੁਹਾਨੂੰ ਪਤਾ ਜਿਹੜੀ ਮਾਰਕੀਟ ਦੇ ਵਿੱਚ ਇੱਕ ਵਾਰ ਚੀਜ਼ ਆ ਗਈ, ਉਹ ਸਾਰਿਆਂ ਕੋਲ ਹੀ ਆ ਜਾਂਦੀ ਹੁੰਦੀ ਹੈ। ਕੋਈ ਇੱਕ ਇਕੱਲੇ ਦੁਕਾਨਦਾਰ ਵਾਸਤੇ ਤਾਂ ਬਣੀ ਨਹੀਂ ਹੁੰਦੀ, ਹੈ ਨਾ, ਵੀ ਸਾਰੇ ਕਿਤੇ ਹੁੰਦੀ ਹੈ। ਦੇਖੋ, ਤੁਸੀਂ ਬੇਝਿਜਕ ਹੋ ਕੇ ਇੱਕ ਸਿੰਗਲ ਸੂਟ ਆਰਡਰ ਕਰ ਸਕਦੇ ਹੋ। ਚਲੋ ਜੀ, ਕਲਰ ਤੁਹਾਡੀ ਪਸੰਦ ਦੇ ਹੋਣਗੇ। ਜੋ ਵੀ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇੱਕ ਭੈਣਾਂ ਨੂੰ ਰਿਕੁਐਸਟ ਹੈ ਜੀ, ਜੇ ਤੁਸੀਂ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ ਤਾਂ ਆਪਣਾ ਜਲਦੀ ਆਰਡਰ ਸ਼ੁਰੂ ਕਰ ਲਓ ਤੇ ਹੌਲੀ ਹੌਲੀ ਆਪਣਾ ਕੰਮ ਹੈ ਜਿਹੜਾ ਅੱਗੇ ਨਾਲ ਹੁੰਦੇ ਚੱਲ ਪਊਗਾ। ਫਿਰ ਤੁਹਾਨੂੰ ਪਤਾ ਵੀ ਠੰਡਾਂ ਆ ਜਾਂਦੀ ਹੈ ਮੂਹਰੇ, ਉਨਾ ਛੇਤੀ ਹੈ ਨਾ ਵਰਕਰਾਂ ਤੋਂ ਵੀ ਕੰਮ ਨਹੀਂ ਹੁੰਦਾ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਜੋ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਜੀ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਦੂਸਰਾ ਚੈਨਲ ਆਪਣਾ ਆਰਕੇ ਬੁਟੀਕ, ਉਹਦੇ ਉੱਪਰ ਵੀ ਆਪਾਂ 8 ਤੋਂ 9 ਦੇ ਵਿੱਚ ਵਿੱਚ ਸਵੇਰੇ ਵੀਡੀਓ ਡੇਲੀ ਅਪਲੋਡ ਕਰਿਆ ਕਰਾਂਗੇ। ਤੁਸੀਂ ਉਹ ਚੈਨਲ ਤੇ ਜਾ ਕੇ ਵੀ ਆਪਣੀ ਵੀਡੀਓ ਦੇਖ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।